ਇਹ DNA test ਦੇ ਡਰ ਨਾਲ ਅੱਜ ਪੰਜਾਬ ਖਾਲੀ ਹੋ ਗਿਆ। 95% ਲੋਕ ਚਲ ਗਏ, ਜਿਹੜੇ 5-10% ਰਹਿ ਗਏ ਆ, ਉਹ ਜਦੋਂ ਹਥਿਆਰ ਆਉਣੇ ਉਹਨਾਂ ਦੇ ਲਾਗੇ ਇਹਨਾਂ ਨੇ ਬਾਹਰ ਆਉਣਾ। ਜ਼ਿਆਦਾਤਰ ਜਿੱਥੋਂ ਤੱਕ ਸਾਨੂੰ ਪਤਾ ਲੱਗਾ, ਇਹ ਹਿਮਾਚਲ ਨੂੰ ਨਿਕਲ ਗਿਆ। ਹਿਮਾਚਲ ਨੂੰ, ਰਾਜਸਥਾਨ ਨੂੰ, ਹਰਿਆਣੇ ਨੂੰ, ਦੂਜੀਆਂ ਸਟੇਟਾਂ 'ਚ ਨਿਕਲ ਗਿਆ। ਔਰ ਜਿਹੜੇ ਝੁੱਗੀਆਂ 'ਚ ਬੈਠੇ ਆ, ਉਹ ਵੀ ਹੁਣ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਆ ਕਿ ਉਹਨਾਂ ਦਾ ਵੀ ਜਿਹੜਾ ਵੈਰੀਫਾਈ ਕੀਤਾ ਜਾਵੇ ਵੀ ਇਹਨਾਂ ਦੇ ਆਧਾਰ ਕਾਰਡ ਕਿਹਨਾਂ ਨੇ ਬਣਾਏ ਆ, ਕਿਸ ਤਰ੍ਹਾਂ ਆਏ ਆ, ਕਿੱਥੋਂ ਆਏ ਆ ਔਰ ਕਿੱਥੋਂ ਦੇ ਰਹਿਣ ਵਾਲੇ ਆ। ਬੰਦੇ ਦੀ ਉਮਰ ਹੁੰਦੀ 20 ਸਾਲ ਤੇ ਕਹਿੰਦੇ ਅਸੀਂ 50 ਸਾਲ ਤੋਂ ਇੱਥੇ ਰਹਿੰਦੇ, ਨਿੱਕੇ ਨਿੱਕੇ ਹੁੰਦੇ ਸੀ। ਝੂਠ ਬੋਲਣ ਲੱਗਿਆ ਵੀ ਨਹੀਂ ਵਹਿੰਦੇ। ਕਹਿੰਦੇ ਵੀ ਅਸੀਂ 50 ਸਾਲ ਤੋਂ ਇੱਥੇ ਰਹਿੰਦੇ ਆ, 20 ਸਾਲ ਉਮਰ ਹੁੰਦੀ ਆ ਤੇ ਕਹਿੰਦੇ ਛੋਟੇ ਛੋਟੇ ਹੁੰਦੇ ਹਾਂ, ਮਤਲਬ 30 ਸਾਲ ਦਾ ਸਿੱਧੇ ਗੈਪ ਪਾ ਦਿੰਦੇ ਆ। ਸੋ ਇਹ ਲੋਕ ਕਿਤੇ ਨਾ ਕਿਤੇ ਸਾਨੂੰ ਗੁੰਮਰਾਹ ਵੀ ਕਰਦੇ ਆ ਔਰ ਧੋਖਾ ਵੀ ਦਿੰਦੇ ਆ। ਪ੍ਰਸ਼ਾਸਨ, ਸਰਕਾਰ ਹੁਣ ਐਕਸ਼ਨ ਦੇ ਮੂਡ 'ਚ ਆ।
ਤੁਸੀਂ ਜਿਵੇਂ ਹੁਣ DNA test ਹੋ ਰਹੇ ਆ, DNA test ਕਿੰਨੇ ਕੁ ਲੋਕਾਂ ਦੇ ਹੁਣ ਹੋਏ ਨੇ, ਕਿੰਨੇ ਕੁ ਭਿਖਾਰੀਆਂ ਦੇ ਹੋਏ ਨੇ ਤੇ ਅਸਲੀ ਮਾਪਿਆਂ ਦਾ ਹਜੇ ਤੱਕ ਪਤਾ ਲੱਗ ਪਾਇਆ ਕਿਸੇ ਦਾ?
ਦੇਖੋ, ਪ੍ਰੋਪਰ ਆਂਕੜੇ ਆ ਨਾ ਜਿਹੜੇ, ਉਹ ਸਾਹਮਣੇ ਆਉਣਗੇ ਥੋੜ੍ਹੀ ਦੇਰ ਤੱਕ। ਹੱਲੇ ਤੇ ਜਿਹੜੇ ਜਿਹੜੇ ਰੈਸਕਿਊ ਕੀਤੇ ਆ ਨਾ, ਉਹਨਾਂ ਦੀ ਪ੍ਰੋਪਰ ਜਾਂਚ ਚੱਲ ਰਹੀ ਆ। ਇਹ ਕਮੇਟੀਆਂ ਹੁੰਦੀਆਂ ਬਾਲ ਵਿਭਾਗ ਦੀਆਂ, ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਉਹ ਡਿਸੀਜਨ ਲੈਂਦੇ ਆ ਵੀ ਇਹਨਾਂ ਨੂੰ ਕਿੱਦਾਂ ਅਸੀਂ ਅਗਾੜੀ ਕਰਨਾ ਇਹਨਾਂ ਦਾ, ਉਹਨਾਂ ਦੇ ਕਿੱਥੋਂ ਆਏ ਆ, ਪ੍ਰੋਪਰ ਜਾਂਚ ਇਹਦੀ ਹੁੰਦੀ ਆ। ਉਹ ਕਮੇਟੀਆਂ ਜਾਂਚ ਕਰਕੇ ਫਿਰ ਅਗਲਾ ਸਟੈਪ ਚੁੱਕਦੀਆਂ ਵੀ ਹਾਂ, ਇਹਨਾਂ ਦੀ DNA test ਕਰਾਉਣ ਦੀ ਲੋੜ ਆ, ਕਿ ਸਾਨੂੰ ਡਾਊਟ ਹੈਗਾ ਵੀ ਇਹ ਚੀਜ਼ ਇੱਦਾਂ ਹੈਗੀ ਆ, ਫਿਰ ਉਹ ਅਗਲਾ ਸਟੈਪ ਚੁੱਕਦੇ ਆ। ਕਿਉਂਕਿ ਅਸੀਂ ਕਦੀ ਪ੍ਰਸ਼ਾਸਨ ਤੇ ਦਬਾਅ ਨਹੀਂ ਪਾਇਆ। ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਇਹ ਸਟੈਪ ਚੁੱਕ ਕੇ ਜਦੋਂ ਅਗਾਂਹ ਨੂੰ ਚੱਲਦੇ ਆ, ਫਿਰ ਉਹਨਾਂ ਦੀ ਜਿਹੜੀ ਅਗਲੀ ਕਾਰਵਾਈ ਹੁੰਦੀ, ਉਹ ਜਦੋਂ ਕਰਦੇ ਆ, ਅਸੀਂ ਉਹਦੇ 'ਚ ਵਿਘਨ ਨਹੀਂ ਪਾਉਂਦੇ, ਅਸੀਂ ਸਹਿਯੋਗ ਕਰਦੇ ਆ। ਕਿਉਂਕਿ ਜੇ ਅਸੀਂ ਉਹਨਾਂ ਦੇ ਕੰਮ 'ਚ ਵਿਘਨ ਪਾਵਾਂਗੇ ਤੇ ਫਿਰ ਸਾਡਾ ਫਰਜ਼ ਨਹੀਂ ਬਣਦਾ। ਉਹਨਾਂ ਨੇ ਕਾਨੂੰਨਨ ਤੌਰ ਤੇ ਵੇਖਣਾ ਹੁੰਦਾ ਕਿੱਦਾਂ।
ਜਿਹੜੇ ਰੈਸਕਿਊ ਕੀਤੇ ਆ, ਉਹਨਾਂ ਵਿੱਚੋਂ ਕਿੰਨੇ ਕੁ ਨਿਕਲੇ ਆ ਵੀ ਜਿਹੜੇ ਉਹਨਾਂ ਦੇ, ਜਿਹੜੇ ਭੀਖ ਮੰਗ ਰਹੇ ਸੀ, ਉਹਨਾਂ ਦੇ ਬੱਚੇ ਸੀ, ਨਿਕਲੇ ਕਿੰਨੇ ਕੁ ਨਿਕਲੇ?
ਹਾਂਜੀ, ਬਿਲਕੁਲ ਕਾਫੀ ਨਿਕਲੇ ਆ। ਉਹ ਡਿਟੇਲ ਸਾਰੀ ਆਂਕੜਾ ਜਦੋਂ ਲੈ ਆਉਣਾ, ਉਹ ਮੈਡਮ ਬਲਜੀਤ ਕੌਰ ਜੀ ਜਿਹੜੇ ਉਹ ਦੇਖ ਰਹੇ ਪੰਜਾਬ ਦਾ ਪੂਰਾ ਸਾਰਾ ਸਿਸਟਮ ਔਰ ਪ੍ਰੋਪਰ ਉਹ ਜਿਹੜਾ ਜਦੋਂ ਇਹਨਾਂ ਨੇ ਪੂਰਾ ਆਂਕੜਾ ਲਿਆਂਦਾ, ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸ ਦੇਣਾ ਵਾ। ਕਿਉਂਕਿ ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰੂੰਗਾ, ਉਹ ਲੁਧਿਆਣੇ ਦਾ ਕੁਝ ਹੋਰ ਹੈ, ਜਲੰਧਰ ਦਾ ਕੁਝ ਹੋਰ ਹੈ।
ਅੰਮ੍ਰਿਤਸਰ ਜਿਹੜੇ ਫੜਦੇ ਸੀਗੇ, ਇੱਕ ਵਾਰੀ ਬੰਦੇ ਨੂੰ ਦੇਖ ਕੇ ਹੀ ਲੱਗ ਜਾਂਦਾ ਵੀ ਹਾਂ, ਇਹ ਇਹਦਾ ਬੱਚਾ ਹੈ।
ਹਾਂਜੀ, ਮੇਰੀ ਤੇ ਭਾਜੀ ਤੁਸੀਂ ਲੈ ਜਾਓ ਕਿਤੇ, ਮੇਰੀ ਤੇ ਫੋਟੋ ਫੋਨ ਦੇ ਵਿੱਚ, ਮੇਰਾ ਨਾਂ ਤੱਕ ਪਤਾ ਉਹਨਾਂ ਨੂੰ। ਮੇਰੀ ਫੋਟੋ ਉਹਨਾਂ ਦੇ ਫੋਨ ਦੇ ਵਿੱਚ, ਉਹ ਫੋਟੋ ਵੇਖ ਕੇ ਮੈਨੂੰ ਨਾਲ ਹੀ ਕਹਿ ਦਿੰਦੇ ਵੀ ਉਹ ਆ ਗਿਆ।
ਆ ਗਿਆ।
ਮੇਰੇ ਨਾਲ ਤੇ ਹੋਇਆ, ਮੈਨੂੰ ਤੇ ਮਤਲਬ ਇਸ ਹਿਸਾਬ ਨਾਲ ਵੇਂਹਦੇ ਜਿੱਦਾਂ ਮੈਂ ਜਮਰਾਜ ਹੁੰਦਾ ਆ ਗਿਆ। ਆ ਮੈਨੂੰ ਲਾਈਟਾਂ ਤੇ ਹੁਣੇ ਇੱਕ ਪੈਸੇ ਮੰਗ ਰਹੇ ਆ ਜਿਹੜੇ ਬਾਬਿਆਂ ਦੇ ਰੂਪ ਬਣਾਏ ਹੁਣ ਇਹਨਾਂ ਨੇ ਬੜਾ ਕੰਮ ਸ਼ੁਰੂ ਕਰਤਾ। ਉਹ ਮੈਨੂੰ ਕਹਿੰਦੇ ਤੁਸੀਂ ਉਹੀ ਜੇ ਨਾ ਜਿਹੜੇ ਬੱਚੇ ਫੜਦੇ ਜੇ, ਉਹ ਭੀਖ ਮੰਗਦੇ, ਤੇ ਮੈਂ ਫਿਰ ਚੁੱਪ ਕਰਕੇ ਗਾਂਢੀ ਨੂੰ ਆ ਗਿਆ। ਕਿਉਂਕਿ
ਮਤਲਬ ਇਹਨਾਂ ਕੋਲ ਫੋਨ ਵੀ ਹੈਗੇ ਨੇ ਸਾਰਿਆਂ ਕੋਲ।
ਇਹਨਾਂ ਕੋਲ ਸਰ ਫੋਨ ਹੈ, ਫੋਨ ਦੇ ਵਿੱਚ ਫੋਟੋਆਂ ਸਾਡੀਆਂ, ਵੀਡੀਓ ਤੁਹਾਡੀਆਂ ਜਿਹੜੀਆਂ ਚੱਲਦੀਆਂ ਇਹਨਾਂ ਦੇ ਕੋਲ ਆ। ਤੁਹਾਡੇ ਵੀਡੀਓ ਦਾ ਅਸਰ ਜਿਹੜਾ ਮਿਲਿਆ, ਮੈਨੂੰ ਲੱਗਦਾ ਨਹੀਂ ਵੀ ਓਨਾ ਸਹਿਯੋਗ ਸਾਨੂੰ ਕਿਤੋਂ ਮਿਲਿਆ। ਇਹ ਤੁਹਾਡੇ ਪ੍ਰੋਪਰ ਚੈਨਲਾਂ ਤੇ ਵੇਖ ਕੇ ਆਲਰੇਡੀ ਅਲਰਟ ਹੋ ਕੇ ਨਿਕਲ ਗਏ ਆ।
ਨਿਕਲ ਗਏ ਆ।
ਔਰ ਸਰਕਾਰ ਦੇ ਇੰਨੇ ਆ ਪ੍ਰੈਸ ਕਾਨਫਰੰਸਾਂ, ਇੰਨੀ ਸਖਤੀ, ਇੰਨੇ ਪ੍ਰੋਪਰ ਗਰਾਊਂਡ ਤੇ ਉਹਨਾਂ ਨੇ ਵੇਖਿਆ ਸਾਰਾ, ਹਰ ਬੰਦੇ ਨੇ ਵੇਖਿਆ। ਔਰ ਮੈਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ ਕੋਈ ਵੀ ਐਸਾ ਬੰਦਾ ਹੈਗਾ ਜਿਹਨੇ ਇਸ ਚੀਜ਼ ਨੂੰ ਸ਼ਲਾਘਾ ਨਾ ਕੀਤੀ ਹੋਵੇ। ਹਰ ਬੰਦੇ ਨੇ ਪਾਰਟੀਬਾਜ਼ੀ ਤੋਂ ਉੱਠ ਕੇ, ਇਨਸਾਨੀਅਤ ਦੇ ਨਾਤੇ ਹਰ ਬੰਦੇ ਨੂੰ ਦੁੱਖ ਲੱਗਦਾ ਸੀ। ਹੁਣ ਕੋਈ ਚੰਗਾ ਭਲਾ ਬੰਦਾ ਜਾਂਦਾ, ਉਹਦਾ ਐਦਾਂ ਆਪਾਂ ਖਿੱਚ ਦਈਏ ਪੈਸੇ ਦੇ, ਉਹਨੂੰ ਦੁੱਖ ਲੱਗਦਾ ਕਿ ਬੱਚਾ ਪੜ੍ਹਨ ਦੀ ਉਮਰ ਹੈ ਛੋਟੇ ਛੋਟੇ ਬੱਚੇ ਦੀ, ਤੇ ਮੈਂ ਇਹਨੂੰ 10 ਰੁਪਏ ਦਵਾਂ ਕਿ ਨਾ ਦਵਾਂ। ਜੇ ਬੱਚਿਆਂ ਨੂੰ ਦਿੰਦੇ ਪੈਸੇ ਤੇ ਉਹ ਅਸੀਂ ਉਹ ਬੜਾਵਾ ਦਿੰਦੇ ਉਸ ਚੀਜ਼ ਨੂੰ। ਇਹ ਪੰਜਾਬ ਦਾ ਕਲਚਰ ਨਹੀਂ ਆ। ਇੱਥੇ ਕੀ ਪ੍ਰਭਾਵ ਪਊ ਲੋਕਾਂ ਤੇ? ਇਹ ਕੋਈ ਚੰਗਾ ਮੈਸੇਜ ਥੋੜੀ ਜਾਂਦਾ ਸੀਗਾ। ਇਹਨਾਂ ਵੱਲ ਵੇਖ ਕੇ ਹੋਰ ਵੀ ਕਈ ਹੋ ਗਏ ਸੀ, ਕਿਉਂਕਿ ਇੱਕ ਦੋ ਸਾਡੇ ਬੰਦੇ ਅੰਮ੍ਰਿਤਸਰ ਇਹੋ ਜਿਹੇ ਵੀ ਹੈਗੇ ਆ ਜਿਹੜੇ ਚੰਗੇ ਭਲੇ ਆ, ਉਹਨਾਂ ਨੇ ਉਹ ਰੱਖੇ ਆ ਸਾਈਕਲ ਤੇ, ਉਹ ਸ਼ਰਾਬ ਪੀਂਦੇ ਰਾਤ ਨੂੰ ਪੈਸੇ ਇਕੱਠੇ ਕਰਕੇ। ਚਾਹੇ ਕੋਈ ਇੱਥੋਂ ਦਾ, ਚਾਹੇ ਕੋਈ ਉੱਥੋਂ ਦਾ, ਗਲਤ ਆ, ਮਾੜੀ, ਮੰਗਣਾ ਨਹੀਂ।
ਲੋਕਾਂ ਦੇ ਜਿਹੜੇ 10 ਰੁਪਏ ਦਿੱਤੇ ਜਾਂਦੇ ਆ, ਮੈਂ ਪਹਿਲਾਂ ਸ਼ੁਰੂਆਤ ਚ ਕਿਹਾ ਸੀ ਵੀ ਉਹ ਨਸ਼ਿਆਂ ਦੇ ਵਿੱਚ ਜਾਂਦੇ ਆ।
ਬਿਲਕੁਲ ਜਾਂਦੇ ਆ। ਉਹ ਚੀਜ਼ ਨੂੰ ਬੜਾਵਾ ਦਿੱਤਾ ਜਾਂਦਾ ਵਾ, ਇੱਕ ਬੱਚੇ ਦੀ ਲਾਈਫ ਖਰਾਬ ਕੀਤੀ ਜਾਂਦੀ ਆ। ਤੁਸੀਂ 10 ਰੁਪਏ ਨਹੀਂ ਦੇ ਰਹੇ, ਤੁਸੀਂ ਕਿਸੇ ਦੇ ਧੀ ਪੁੱਤ ਦੀ ਲਾਈਫ ਖਰਾਬ ਕਰ ਰਹੇ ਹੋ। ਉਹ ਜਿਹੜੀ ਲਾਈਫ ਖਰਾਬ ਕੀਤੀ ਆ, ਤੁਹਾਡੇ ਦਿੱਤੇ 10 ਰੁਪਏ ਆ, ਉਹ ਕੰਡੇ ਬੀਜਣਗੇ ਅਗਾੜੀ ਆਉਣ ਵਾਲੇ ਸਮੇਂ 'ਚ। ਜਿਹੜੀ ਉਮਰ ਉਹਨਾਂ ਦੀ ਪੜ੍ਹਨ ਦੀ ਆ, ਤੁਸੀਂ ਕਿਹੜੇ ਬੰਨੇ ਲਾਤਾ ਉਹਨਾਂ ਨੂੰ? ਭੀਖ ਮੰਗਣ ਤੇ ਤੁਸੀਂ ਬੜਾਵਾ ਦੇ ਰਹੇ ਇਸ ਚੀਜ਼ ਨੂੰ। ਸੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਰੋਕਣ ਦੀ ਲੋੜ ਆ ਸਾਨੂੰ, ਨਾ ਕਿ ਇਹਨਾਂ ਚੀਜ਼ਾਂ ਨੂੰ ਸ਼ਹਿ ਦੇਣ ਦੀ ਲੋੜ ਆ।
ਇੱਕ ਮੈਂ ਇਹ ਵੀ ਪੁੱਛਣਾ ਚਾਹਾਂਗਾ, ਅਕਸਰ ਦੇਖਦੇ ਸੀ ਵੀ ਗੱਡੀਆਂ ਨੂੰ ਇਹ ਘੇਰ ਲੈਂਦੇ ਸੀ।
ਜੀ।
ਤੁਸੀਂ ਵੀ ਗੱਲ ਕੀਤੀ ਹੈ ਵੀ ਘੇਰ ਲੈਂਦੇ ਸੀ, ਇੱਕ ਵਾਈਪਰ ਨਾਲ ਵਾਈਪਰ ਸਾਫ਼ ਕਰਨ ਲੱਗ ਜਾਂਦਾ ਸੀ, ਇੱਕ ਖੜਕਾਣ ਲੱਗ ਜਾਂਦਾ ਸੀ, ਇੱਕ ਪੈਨ ਲੈ ਕੇ ਆ ਜਾਂਦਾ ਸੀ, ਤੇ ਇਹਨਾਂ ਦਾ ਧਿਆਨ ਗੱਡੀ ਦੇ ਵਿੱਚ ਹੀ ਹੁੰਦਾ ਸੀ।
ਬਿਲਕੁਲ।
ਇਹ ਗੱਡੀ ਦੇ ਵਿੱਚ ਧਿਆਨ ਕਿਉਂ ਇੰਨਾ ਦਿੰਦੇ ਸੀ? ਗੱਡੀ ਦੇ ਵਿੱਚ ਝਾਤੀ ਕਿਉਂ ਮਾਰਦੇ ਸੀ?
ਬਿਲਕੁਲ, ਇਹ ਗੱਡੀ ਦੇ ਵਿੱਚ ਝਾਤੀ ਮਾਰ ਕੇ ਆਲਾ ਦੁਆਲਾ ਵੇਖ ਲੈਂਦੇ ਨਾ ਵੀ ਕਿਹੜਾ ਕਿੱਦਾਂ ਦਾ, ਕਿੰਨੀਆਂ ਲੁੱਟਾਂ ਖੋਹਾਂ ਗੱਡੀਆਂ 'ਚ, ਕੀ ਕੁਛ ਨਹੀਂ ਹੋਇਆ। ਇਹਨਾਂ ਨੂੰ ਕਿਹੜਾ ਪੁੱਛਣਾ ਕਿਸੇ ਨੇ? ਕਿਸੇ ਬੰਦਾ ਮਾਰ ਕੇ ਚੱਲ ਜਾਣ ਜਿੱਥੇ ਮਰਜ਼ੀ, ਕਿੱਥੋਂ ਫੜ ਲੋਗੇ ਤੁਸੀਂ ਇਹਨਾਂ ਨੂੰ? ਆਇਡੈਂਟੀਫਾਈ ਨਹੀਂ ਕਰ ਸਕਦੇ ਕਿ ਇਹਨਾਂ ਨੇ ਤੇ ਕਿਸੇ ਟ੍ਰੇਨ 'ਚ ਬਹਿਣਾ ਜਾਂ ਕਿਤੇ ਬਹਿਣਾ, ਪਹਿਚਾਣ ਇੱਥੋਂ ਦੇ ਲੋਕਾਂ ਦੀ ਤੁਸੀਂ ਕਰ ਲੋਗੇ।
ਨਹੀਂ, ਮਤਲਬ ਇਨ ਦਾ ਸੈਂਸ ਇਹ ਦੇਖਦੇ ਸੀ, ਫਿਰ ਇਹ ਅੱਗੇ ਇਤਲਾਹ ਕਰਦੇ ਸੀ ਵੀ ਇਹ ਗੱਡੀ 'ਚ ਆਇਆ
ਬਿਲਕੁਲ। ਵੇਖੋ, ਮੈਂ ਤੇ ਤੁਹਾਨੂੰ ਦੱਸਾਂ, ਤੁਸੀਂ ਅੱਜ ਪੰਜਾਬ ਦੇ ਜਿੰਨੇ ਪੁਲ ਆ, ਜਿੰਨੀਆਂ ਨਹਿਰਾਂ ਵਾ, ਤੁਹਾਨੂੰ ਹਰ ਜਗ੍ਹਾ ਤੇ ਇੱਕ ਬਾਬੇ ਦੀ ਜਗ੍ਹਾ ਮਿਲੂਗੀ।
ਹੈਗੀ ਹੈ।
ਮਿਲੂਗੀ ਨਾ?
ਬਿਲਕੁਲ।
ਉਹ ਬਾਬਾ ਕਿੱਥੋਂ ਆ ਗਿਆ? ਕਿਹੜੀ ਬੰਦਗੀ ਕਰ ਲਈ ਉਹਨੇ? ਆਹ ਪੁਲ, ਦਰਿਆ, ਨਹਿਰਾਂ ਹੁਣ ਬਣਨ ਡਏ ਆ, ਉਹ ਤਾਰਾਂ ਕਿਹਦੇ ਨਾਲ ਜੁੜਦੀਆਂ ਵਾ? ਤੁਸੀਂ ਮੈਨੂੰ ਦੱਸੋ ਨਾ, ਉਹ ਮਤਲਬ ਕੌਣ ਨੇ ਉਹ ਲੋਕ? ਕਿਹੜਾ ਬਾਬਾ ਸੀ? ਕਦੋਂ ਆਇਆ ਸੀ? ਕੀ ਉਹਦਾ ਇਤਿਹਾਸ ਆ? ਕਿੰਨੇ ਚੌਂਕ ਆ? ਕਿਤੇ ਚਾਦਰ ਵਿਛਾ ਦਿਓ ਜਾ ਕੇ, ਦੀਵਾ ਜਗਾ ਦਿਓ, ਬਾਬੇ ਦੇ ਮੱਥਾ ਟੇਕ ਦਿਓ, 10 ਰੁਪਏ ਚੱਲ।
ਮੱਥਾ ਟੇਕ ਦਿਓ।
ਆ ਪਿੱਪਲ ਨੂੰ ਮੈਂ ਹੁਣੇ ਬੰਨ੍ਹ ਦੇਣਾ ਇੱਥੇ ਕੁਛ ਨਾ ਕੁਛ। ਇਹਦੇ ਨਾਲ ਹੀ ਤੁਸੀਂ, ਸਾਡੇ ਲੋਕ ਮੂਰਖ ਹੋ ਗਏ ਆ, ਮੰਦਬੁੱਧੀ ਲੋਕ ਨੇ, ਮਾਨਸਿਕ ਰੋਗੀ ਹੋ ਗਏ ਆ। ਅਸੀਂ ਇਹ ਪੰਜਾਬ ਜਿਹੜਾ ਗੁਰੂ ਮਹਾਰਾਜ ਦੀ ਧਰਤੀ ਆ, ਅਸੀਂ ਕਹਿੰਦੇ ਗੁਰੂਆਂ ਪੀਰਾਂ ਦੀ, ਪੀਰ ਕਿਹੜਾ ਇੱਥੇ ਆਇਆ ਮੈਨੂੰ ਦੱਸੋ ਨਾ। ਇਹ ਗੁਰੂਆਂ ਦੀ ਹੀ ਧਰਤੀ ਆ, ਕੋਈ ਪੀਰਾਂ ਦੀ ਧਰਤੀ ਨਹੀਂ ਆ ਇਹ। ਇਹ ਗੁਰੂਆਂ ਦੀ ਧਰਤੀ ਆ। ਜੋ ਮੂੰਹ ਅਗਾੜੀ ਬੋਲ ਦੇਣਾ ਆ ਗਿਆ, ਸੋ ਸਿਆਣਪ ਨਹੀਂ ਕਹਿ ਸਕਦਾ ਮੈਂ ਇਸ ਚੀਜ਼ ਨੂੰ।
ਚਲੋ, ਉਹ ਤੁਸੀਂ ਜਿਹੜੇ ਪੀਰ ਕਹਿ ਰਹੇ ਹੋ, ਉਹਨਾਂ ਦੀ ਨਹੀਂ ਗੱਲ ਕਰਦੇ, ਪੀਰਾਂ ਫਕੀਰਾਂ ਦੀ ਗੱਲ ਕਰਦੇ ਆ। ਜੇ ਆਪਾਂ ਪੀਰਾਂ ਫਕੀਰਾਂ ਇਤਿਹਾਸ 'ਚ ਦੇਖੀਏ, ਪੀਰ ਉਹ ਵੀ ਆਏ ਨੇ, ਇੰਨੀ ਕੋਈ ਗੱਲ ਨਹੀਂ।
ਮੈਂ ਉਹੀ ਪੁੱਛਣਾ ਨਾ।
ਤੁਸੀਂ ਜਿਹੜੇ ਪੀਰ ਦੀ ਗੱਲ ਕਰ ਰਹੇ ਹੋ, ਉਹਦੇ ਅਸੀਂ ਵੀ ਖਿਲਾਫ ਆ। ਬਿਲਕੁਲ। ਜਿਹੜੀ ਤੁਸੀਂ
ਉੱਥੇ ਭਾਜੀ ਜਿੰਨੇ ਵਿਹਲੇ ਲੋਕ ਪੰਜਾਬ ਦੇ ਬਹਿ ਜਾਂਦੇ ਜਾ ਕੇ, ਉੱਥੋਂ ਟਰੈਵਲ ਏਜੰਟੀ ਦਾ ਕੰਮ ਚੱਲਦਾ, ਉੱਥੋਂ ਨਸ਼ੇ ਦਾ ਕੰਮ ਚੱਲਦਾ, ਉੱਥੇ ਹਰ ਇੱਕ ਗਲਤ ਬੰਦਾ ਬੈਠਾ ਹੁੰਦਾ ਵਾ, ਉੱਥੇ ਹੀ ਮੰਗਣ ਵਾਲੇ ਬੈਠੇ ਹੁੰਦੇ ਆ। ਸਾਰੇ ਕੰਮ ਜਿਹੜੇ ਇਹਨਾਂ ਜਗ੍ਹਾ ਤੋਂ ਚੱਲਦੇ ਆ, ਉਹਨਾਂ ਦੇ ਲਾਗੇ ਤੇ ਝੁੱਗੀਆਂ ਬਣਾਈਆਂ ਹੁੰਦੀਆਂ ਇਹਨਾਂ ਨੇ।
ਜਿਹਨੂੰ ਪਿੰਡ 'ਚ ਕੋਈ ਨਹੀਂ ਪੁੱਛਦਾ, ਜਾਂ ਤੇ ਉਹ ਟਰੈਵਲ ਏਜੰਟ ਬਣੂ ਜਾਂ ਬਾਬਾ ਬਣੂ। ਇਹ ਸੱਚ ਹੈ ਗੱਲ, ਤੁਸੀਂ ਦੇਖ ਲਿਓ।
ਬਿਲਕੁਲ ਸਹੀ।
ਬਿਲਕੁਲ, ਜਿਹਨੇ ਆਪ ਨਹੀਂ ਕਦੀ ਟਰੈਵਲ ਕੀਤਾ, ਉਹ ਕਹੂਗਾ ਵੀ ਆਓ ਜੀ, ਮੈਂ ਤੁਹਾਨੂੰ ਅਮਰੀਕਾ ਭੇਜ ਦਿੰਦਾ, ਲੰਡਨ ਭੇਜ ਦਿੰਦਾ। ਬਾਅਦ ਚ ਲੋਕ ਤਰਲੇ ਲੈਂਦੇ ਫਿਰਦੇ ਆ।
ਜਿਹਦਾ ਵੀਜ਼ਾ ਰਿਫਿਊਜ਼ ਹੋਇਆ।
ਉਹ ਤਾਂ ਸਾਰੇ ਉਹ ਵੇਖੋ, ਇਹੋ ਜਿਹੇ ਤੁਹਾਡੇ ਲੁਧਿਆਣੇ 'ਚ ਐਡਾਂ ਆਉਂਦੀਆਂ ਵਾ ਚੈਨਲਾਂ ਤੇ, ਉਹ ਕਹਿੰਦੇ ਕੀਤੇ ਕਰਾਏ ਨੂੰ ਕੋਈ ਕੱਟ ਦੇ, ਦੱਸੋ ਹੈ ਕਿਸੇ ਦੀ ਮਜਾਲ, ਪਤੀ ਪਤਨੀ ਦਾ ਕਲੇਸ਼ ਕਿਸੇ ਨੂੰ ਵੱਸ 'ਚ ਕਰਨਾ, ਦੱਸੋ ਕਿੱਥੋਂ ਤੱਕ ਇਹ ਜਾਇਜ਼ ਆ? ਉਹ ਬੰਦੇ ਆਪ ਉਹਨਾਂ ਦੇ ਘਰ ਦੀ ਕੰਡੀਸ਼ਨ ਕਿਤੇ ਜਾ ਕੇ ਵੇਖੋ, ਹਾਲਾਤ ਕਿੱਦਾਂ ਦੇ ਹੁੰਦੇ ਆ। ਇਹ ਬਹੁਤ ਵੱਡੇ ਲੈਵਲ ਤੇ ਸਕੈਮ ਚੱਲਣ ਡਿਆ ਪੰਜਾਬ ਦੇ ਵਿੱਚ। ਇਹ ਸਾਰਾ ਇੱਕ ਵਾਰੀ ਸਿਸਟਮ ਕਲੀਨ ਹੋਣਾ ਚਾਹੀਦਾ, ਫਿਰ ਹੀ ਪੰਜਾਬ ਨੂੰ ਪੰਜਾਬ ਰਹਿਣ ਦੇਣਾ। ਹੁਣ ਤੁਹਾਨੂੰ ਮੈਂ ਤੁਹਾਡੇ ਚੈਨਲ ਤੇ ਦੱਸ ਹੀ ਦਿੰਨਾ, ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਵੀ ਭੀਖ ਮੰਗੀ ਜਾ ਰਹੀ ਹੈ।
ਅੱਜ ਵੀ ਚੱਲ ਰਿਹਾ ਉੱਥੇ?
ਮੈਂ ਕਿਹਾ ਤੁਹਾਡੇ ਸਾਹਮਣੇ ਵੇਖ ਲਿਓ, ਮੈਂ ਫੜ ਲੈਣੇ ਜਾ ਕੇ ਥੋੜ੍ਹੇ ਦਿਨਾਂ 'ਚ।
ਇਹ ਵਾਰਨਿੰਗ ਹੈ ਉਹਨਾਂ ਨੂੰ।
ਮੈਂ ਤੁਹਾਡੇ ਸਾਹਮਣੇ ਕਹਿ ਤਾ ਅੱਜ ਵੀ ਜੇ ਤੇ ਚੱਲ ਜਾਣਗੇ, ਸਾਡੇ ਤਖਤ ਤੇ ਕਿਸੇ ਤੇ ਭੀਖ ਮੰਗ ਲਈ, ਅਸੀਂ ਬਿਲਕੁਲ ਪ੍ਰਸ਼ਾਸਨ ਨੂੰ ਨਹੀਂ ਕਹਿਣਾ। ਉਹ ਤਖਤਾਂ ਤੋਂ ਅਸੀਂ ਝੋਲੀਆਂ ਅੱਡ ਕੇ ਭੀਖ ਮੰਗਦੇ ਆਂ। ਉਹ ਤਖਤ ਸਾਡੇ ਪਿਓ ਦਾ ਵਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਦਾ ਤਖਤ ਆ। ਮੈਨੂੰ ਪਤਾ ਉੱਥੇ ਇਹ ਥੱਲੇ ਭੀਖ ਮੰਗਦੇ, ਉੱਥੇ ਪਰਲੇ ਬੰਨੇ ਭੀਖ ਮੰਗਦੇ, ਅੱਜ ਵੀ ਮੰਗਣ ਡਏ, ਉੱਥੇ ਪ੍ਰਵਾਸੀ ਬਹੁਤ ਜ਼ਿਆਦਾ ਬੈਠੇ ਆ। ਔਰ ਮੈਂ ਜਥੇਦਾਰ ਸਾਹਿਬ ਨਾਲ ਗੱਲ ਕਰਕੇ, ਉੱਥੋਂ ਦੇ ਰੋਪੜ ਦੇ ਡੀਸੀ ਸਾਹਿਬ ਨਾਲ ਗੱਲ ਕਰ ਤੇ ਬਹੁਤ ਜਲਦ ਉੱਥੋਂ ਸਾਰੇ ਇੱਕੋ ਦਿਨ 'ਚ ਕਲੀਨ ਕਰਨੇ, ਤੁਹਾਨੂੰ ਨਾਲ ਖੜੂੰਗਾ, ਵੇਖ ਲਿਓ। ਇਹ ਤੁਹਾਡੇ ਚੈਨਲ ਤੇ ਔਨ ਰਿਕਾਰਡ ਕਹਿਣ ਡਿਆ, ਤਖਤ ਸਾਹਿਬ ਤੇ ਜਿੰਨੇ ਵੀ ਲੋਕ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੈਗੇ ਆ, ਅੱਜ ਮੈਂ ਤੁਹਾਡੇ ਚੈਨਲ ਤੇ ਕਹਿਣ ਡਿਆ, ਭਰਾਓ, ਉੱਥੇ ਜਿਹੜੇ ਲੋਕ ਭੀਖ ਮੰਗਦੇ, ਨਾ ਤੇ ਇਹਨਾਂ ਨੂੰ ਭੀਖ ਦਿਓ, ਇਹਨਾਂ ਤੇ ਕਾਰਵਾਈ ਕਰੋ, ਪ੍ਰਸ਼ਾਸਨ ਨਾਲ ਰਲ ਕੇ ਨਾ ਸਾਰਿਆਂ ਨੂੰ ਕਲੀਨ ਕਰੋ। ਇਹ ਲੋਕ ਫ੍ਰੀ 'ਚ ਲੰਗਰ ਨਹੀਂ ਖਾਣ ਜਾਣਾ, ਇਹਨਾਂ ਥੱਲੇ ਮੁਰਗੇ ਬਣਾਉਣੇ ਆ। ਇਹ ਗਰੀਬ ਲੋਕ ਨਹੀਂ ਨੇ। ਬੱਤੀ ਫ੍ਰੀ ਮਿਲ ਗਈ, ਪਾਣੀ ਫ੍ਰੀ ਮਿਲ ਗਿਆ, ਸਾਰਾ ਕੁਝ ਫ੍ਰੀ ਮਿਲ ਗਿਆ, ਪੈਸੇ ਵੀ ਲੈ ਲਏ, ਫਿਰ ਵੀ ਧਾਰਮਿਕ ਸਥਾਨਾਂ ਦੇ ਬਾਹਰ ਜਾ ਕੇ ਵੇਖ ਲਓ ਤੁਸੀਂ, ਕਿੰਨੇ ਧਾਰਮਿਕ ਸਥਾਨ ਹੈ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ, ਉੱਥੇ ਅੱਜ ਵੀ ਇਹ ਬੈਠੇ ਆ। ਇੱਥੋਂ ਉੱਠ ਕੇ ਜਿਹੜੇ ਹਿਮਾਚਲ 'ਚ ਭੱਜੇ ਕੁਛ, ਜ਼ਿਆਦਾਤਰ ਭੱਜ ਗਏ ਬਾਬਾ ਵਡਭਾਗ ਸਿੰਘ ਦੇ। ਮੇਲਾ ਆ ਰਿਹਾ ਉੱਥੇ ਰੱਖੜ ਪੁੰਨਿਆ ਦਾ।
ਹਾਂ, ਉੱਥੇ ਭੱਜ ਗਏ ਸਾਰੇ।
ਮੈਂ ਕਿਹਾ ਉੱਥੇ ਵੀ ਜਾਊਂਗਾ ਮੈਂ, ਹਿਮਾਚਲ 'ਚ ਵੀ। ਹਿਮਾਚਲ 'ਚ ਜਾਊਂਗਾ ਮੈਂ, ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਹਿਮਾਚਲ ਦੇ ਸੀਐਮ ਸਾਹਿਬ ਨਾਲ ਗੱਲ ਕਰਕੇ ਮੈਂ ਉੱਥੋਂ ਵੀ ਸਾਰੇ ਚੁਕਾਉਣੇ। ਆਲਰੇਡੀ ਊਨੇ ਮੇਰੀ ਡੀਸੀ ਸਾਹਿਬ ਨਾਲ ਗੱਲ ਹੋ ਗਈ ਹੈ, ਐਸਪੀ ਨਾਲ ਗੱਲ ਹੋ ਗਈ। ਇਸ ਤੋਂ ਬਾਅਦ ਜਿਹੜੇ ਇਹ ਗਏ ਅਨੰਦਪੁਰ ਸਾਹਿਬ, ਉੱਥੇ ਵੀ ਜਾਣਾ ਮੈਂ। ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਕੰਮ ਕਰਨ, ਕਿਰਤ ਕਰਨ, ਇਹ ਕੰਮ ਨਹੀਂ ਚੱਲਣੇ। ਧਾਰਮਿਕ ਸਥਾਨਾਂ ਦੇ ਬਾਹਰ ਜਾ ਕੇ ਲੋਕਾਂ ਦੇ ਕੱਪੜੇ ਖਿੱਚਣੇ। ਅੰਮ੍ਰਿਤਸਰ ਤੋਂ ਬਾਅਦ ਉਧਰ ਨੂੰ ਵੀ ਜਾਣਾ ਵਾ। ਔਰ ਮੇਰੀ ਪਛਾਣ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਜਿੱਥੇ ਹੋ ਗਈ ਹੈ, ਇਹ ਸੋਚਦੇ ਵੀ ਅੰਮ੍ਰਿਤਸਰ ਛੱਡੋ, ਦੂਜੇ ਬੰਨੇ ਚੱਲ ਜਾਓ। ਲੁਧਿਆਣੇ 'ਚ ਤੁਸੀਂ ਸੇਵਾ ਲੁੱਟ ਲਈ ਤੇ ਇਹ ਸੇਵਾ ਆਪਾਂ ਰਲ ਮਿਲ ਕੇ ਸਾਰਿਆਂ ਲੁੱਟਣੀ ਆ। ਮੇਰੀ ਬੇਨਤੀ ਵੀ ਤਖਤ ਸਾਹਿਬ ਤੇ ਜ਼ਰੂਰ ਜਾਇਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹਨਾਂ ਨੂੰ ਆਪਾਂ ਭਜਾਉਣਾ ਵਾ। ਉਹ ਖਾਲਸੇ ਦੀ ਜਨਮ ਭੂਮੀ ਆ, ਉੱਥੇ ਭਿਖਾਰੀਆਂ ਦਾ ਕੋਈ ਕੰਮ ਨਹੀਂ। ਉਹ ਸਾਡੇ ਪਿਓ ਦਾ ਘਰ ਆ, ਸਾਡਾ ਸਿਰ ਝੁਕਦਾ ਉੱਥੇ। ਉੱਥੋਂ ਸਾਨੂੰ ਸਿੰਘ ਤੇ ਕੌਰ ਨਾਮ ਮਿਲਿਆ। ਅਸੀਂ ਉੱਥੇ ਜਾ ਕੇ ਜਦੋਂ ਵੀ ਝੋਲੀ ਅੱਡ ਕੇ ਜਾਂਦੇ ਆਂ ਤਖਤ ਸਾਹਿਬ ਤੇ, ਉੱਥੋਂ ਅਸੀਂ ਖੁਸ਼ੀਆਂ ਲੈਣ ਜਾਂਦੇ ਆਂ ਤੇ ਜਦੋਂ ਇਹ ਕੱਪੜੇ ਖਿੱਚਦੇ ਸੰਗਤ ਦੇ, ਮੈਨੂੰ ਬਹੁਤ ਦੁੱਖ ਲੱਗਦਾ। ਔਰ ਬਹੁਤ ਸਾਰੀਆਂ ਵੀਡੀਓ ਉੱਥੋਂ ਪੈਣੀਆਂ ਸ਼ੁਰੂ ਹੋ ਗਈਆਂ ਵੀ ਭਾਜੀ ਇੱਥੇ ਆ, ਇੱਥੇ ਆਓ। ਤੇ ਉਹ ਆਪਾਂ ਜਾਣਾ ਉੱਥੇ ਵੀ, ਕੀਰਤਪੁਰ ਸਾਹਿਬ ਵੀ ਹੈਗੇ ਜੇ। ਔਰ ਬਹੁਤ ਜਲਦੀ ਜਿਹੜਾ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ, ਇਹ ਖੁਲਾਸਾ ਮੈਂ 2-4 ਦਿਨ ਚ ਹੀ ਕਰ ਦੇਣਾ ਵੀ।
ਝੁੱਗੀਆਂ ਦੇ ਵਿੱਚ ਤੁਸੀਂ ਕਿਹਾ ਵੀ ਬਹੁਤ ਕੁਝ ਇਹਨਾਂ ਕੋਲ ਮਿਲਿਆ।
ਕਈ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਵੀ ਇਹਨਾਂ ਕੋਲ ਗੱਡੀਆਂ ਤੱਕ ਖੜ੍ਹੀਆਂ ਹੁੰਦੀਆਂ, ਮੋਟਰਸਾਈਕਲ, ਬੁਲਟ ਤੱਕ ਮੋਟਰਸਾਈਕਲ ਇਹਨਾਂ ਨੇ।
ਭਾਜੀ ਹੈਗੀਆਂ, ਇਹਨਾਂ ਨੇ ਨਾਲ ਨਾ ਤੰਬੂ ਲਾਏ ਬਾਹਰ। ਅੱਛਾ। ਜਿਹੜਾ ਜ਼ਿਆਦਾ ਟਾਈਮ ਉੱਥੇ ਹੋ ਜਾਂਦਾ ਉਹਨਾਂ ਨੂੰ, ਉਹ ਕਿਸੇ ਨਾ ਕਿਸੇ ਪੰਜਾਬੀ ਨਾਲ ਯਾਰੀ ਪਾ ਲੈਂਦਾ, ਆਯੁਰਵੇਦ ਦੀ ਦਵਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਉੱਥੇ।
ਆਹੋ, ਆਹੋ, ਆਹੋ।
ਇਹ ਕੱਪ ਵੀ ਵੇਚਦੇ ਸੜਕਾਂ ਤੇ, ਸ਼ਹੀਦਾਂ ਸਾਹਿਬ ਦੇ ਬਾਹਰ ਜਾਇਓ। ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਉਹਦੇ ਆਲੇ ਦੁਆਲੇ ਸਾਰਾ ਫੁੱਟਪਾਥ ਭਰਿਆ। ਹੁਣ ਇਹਨਾਂ ਨੇ ਕੱਪ ਲਿਆ ਕੇ ਰੱਖ ਲਏ ਕਈਆਂ ਨੇ, ਕਹਿੰਦੇ ਅਸੀਂ ਕੰਮ ਕਰਦੇ। ਮੈਨੂੰ ਦੱਸੋ, ਇੱਕ ਬੰਦਾ ਰੇਹੜੀ ਲਾ ਕੇ ਬੈਠਾ, ਕਾਰਪੋਰੇਸ਼ਨ ਚੁੱਕਦੀ ਰੇਹੜੀ ਸੁੱਟਦੀ, ਉਹ ਤਰਲੇ ਲੈਂਦਾ ਰਹਿੰਦਾ, ਰੋਂਦਾ ਰਹਿੰਦਾ, ਦੁਹਾਈਆਂ ਪਾਉਂਦਾ ਰਹਿੰਦਾ। ਉਹ ਬੰਦੇ ਟੈਕਸ ਵੀ ਪੇ ਕਰਨ ਡਏ ਆ, ਉਹ ਇੱਥੋਂ ਦੇ ਨਾਗਰਿਕ ਨੇ। ਉਹਨਾਂ ਦਾ ਜਲੂਸ ਕੱਢ ਕੇ, ਉਹਨਾਂ ਦੀ ਵੀਡੀਓ ਬਣਾ ਕੇ ਉਹ ਮਿੱਟੀ ਪਲੀਤ ਕਰਦੇ, ਕੋਈ ਹਿਸਾਬ ਨਹੀਂ। ਇਹ ਲੋਕ ਬਾਹਰੋਂ ਆਣ ਕੇ ਇੱਥੇ ਬੈਠੇ, ਇਹਨਾਂ ਨੂੰ ਪੁੱਛਦਾ ਕੋਈ ਨਹੀਂ। ਇਹ ਕਿੱਥੋਂ ਤੱਕ ਜਾਇਜ਼ ਹੈ? ਕਾਨੂੰਨ ਹੋਵੇ ਤੇ ਸਾਰੇ ਤੇ ਇੱਕੋ ਜਿਹਾ ਹੋਵੇ। ਇਹ ਥੋੜ੍ਹੀ ਵੀ ਪੰਜਾਬ ਦੇ ਬੰਦੇ ਨੂੰ ਮਾਰ ਦੋ ਤੇ ਦੂਜੇ ਬੰਦੇ ਨੂੰ ਕਹੋ ਆ ਜੋ ਕਰਨਾ ਕਰੀ ਜਾ। ਇਹ ਪੰਜਾਬ ਹੈ, ਇਹਨੂੰ ਪੰਜਾਬ ਹੀ ਰਹਿਣ ਦੇਣਾ। ਬਹੁਤ ਆਏ, ਬਹੁਤ ਗਏ। ਪੰਜਾਬ ਨੇ ਪੰਜਾਬ ਹੀ ਰਹਿਣਾ। ਔਰ ਪੰਜਾਬ ਪ੍ਰਤੀ ਸੋਚ ਚੰਗੀ ਰੱਖੋ, ਦੇਸ਼ ਪ੍ਰਤੀ ਸੋਚ ਚੰਗੀ ਰੱਖੋ। ਕਹਿੰਦੇ ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ। ਉਹਦੀ ਨਿਗਾਹ 'ਚ ਹੋਵੇ ਫਿਰ ਪਾਣੀ ਉੱਚਿਆਂ ਵੱਲ ਨੂੰ ਵਗਦੇ ਨੇ। ਪਾਣੀ ਹੁਣ ਵਗ ਗਏ ਉੱਚਿਆਂ ਵੱਲ ਨੂੰ। ਹੁਣ ਆਪਾਂ ਬਹੁਤ ਜਲਦ ਜਿਹੜਾ ਝੁੱਗੀਆਂ ਤੋਂ ਅਗਾੜੀ ਜਿਹੜੀਆਂ ਹੋਰ ਵੀ ਆ ਨਾ, ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਇਓ, ਤੁਹਾਨੂੰ ਆਲੇ ਦੁਆਲੇ ਬਹੁਤ ਮਿਲਣਗੀਆਂ, ਕੀਰਤਪੁਰ ਸਾਹਿਬ ਵੀ ਮਿਲਣਗੀਆਂ। ਉਹਨਾਂ ਦੇ ਵਿੱਚ ਇਹ ਬੈਠੇ, ਉੱਥੋਂ ਨਿਕਲ ਕੇ ਜਾਂਦੇ ਆ। ਇਹ ਵੀ ਆਪਾਂ ਜਿਹੜਾ ਛੇਤੀ ਖੁਲਾਸਾ ਕਰਾਂਗੇ। ਮੈਂ ਦੱਸਣਾ ਨਹੀਂ ਸੀ ਚਾਹੁੰਦਾ, ਪਰ ਮੈਂ ਤੁਹਾਡੇ ਚੈਨਲ ਤੇ ਦੱਸਤਾ।
ਨਹੀਂ, ਇੱਕ ਬਾਈ ਜੀ ਹੋਰ ਗੱਲ ਹੈ, ਪ੍ਰਵਾਸੀਆਂ ਤੇ ਚਲੋ ਜੋ ਵੀ ਹੈ ਸੀਗੇ, ਇਹਨਾਂ ਤੇ ਮੈਂ ਕਹਿੰਦਾ ਕਾਰਵਾਈ ਹੋਈ, ਬਹੁਤ ਵਧੀਆ ਹੋਈ। ਇੱਕ ਅਸੀਂ ਦੇਖਦੇ ਹਾਂ, ਮਹੰਤ ਸਮਾਜ ਨਾਲ ਅਸੀਂ ਬਹੁਤ ਇੱਜ਼ਤ ਕਰਦੇ ਹਾਂ। ਮੇਰੇ ਬੜੇ ਮਹੰਤਾਂ ਨਾਲ ਜਿਹੜੇ ਪ੍ਰੋਫੈਸ਼ਨਲ ਨੇ, ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਜਿਹੜੇ ਜਿੰਨੇ ਦੇ ਪੂਰੇ ਗਰੁੱਪ ਨੇ ਜਾਂ ਜਿਹੜੇ ਅਸਲ ਦੇ ਵਿੱਚ ਮਹੰਤ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹ ਕਹਿੰਦੇ ਅਸੀਂ ਏਦਾਂ ਚੌਂਕਾਂ ਤੇ ਜਾ ਕੇ ਨਹੀਂ ਮੰਗਦੇ।
ਨਹੀਂ ਮੰਗਦੇ।
ਉਹ ਸਿੱਧਾ ਕਹਿ ਦਿੰਦੇ ਆ ਵੀ ਇਹ ਸਾਡੇ ਚੋਂ ਨਹੀਂ ਹੈ। ਫਿਰ ਇਹ ਕਿੱਥੋਂ ਨੇ? ਕਿਉਂਕਿ ਇਹਨਾਂ ਤੇ ਹਜੇ ਤੱਕ ਠੱਲ੍ਹ ਨਹੀਂ ਪਈ, ਇਹ ਹਜੇ ਵੀ ਮੰਗਦੇ।
ਮੈਂ ਕਿਹਾ ਜੀ ਠੱਲ੍ਹ ਕਿਉਂ ਨਹੀਂ ਪਈ? ਠੱਲ੍ਹ ਪਈ ਇਹਨਾਂ ਦੀ। ਇਹ ਵੀ ਅੰਮ੍ਰਿਤਸਰ ਦੀ ਧਰਤੀ ਤੇ ਅਸੀਂ ਪਾਇਆ, ਇਹਨਾਂ ਦੇ ਮਾਰ ਕੇ ਛਿੱਤਰ ਭਜਾਇਆ ਉੱਥੋਂ ਇਹਨਾਂ ਨੂੰ ਅਸੀਂ।
ਲੁਧਿਆਣੇ ਦਾ ਕਰੀ ਜਾਂਦੇ।
ਮੈਂ ਕਿਹਾ ਜੀ ਇਹ ਗੇ ਪਰੇਡ ਕਰਨ ਲੱਗੇ ਸੀ ਅੰਮ੍ਰਿਤਸਰ ਦੀ ਧਰਤੀ ਤੇ, ਤੁਸੀਂ ਅੱਜ ਰਿਕਾਰਡ ਕੱਢ ਕੇ ਵੇਖ ਲਿਓ। ਮੈਂ ਉਹ ਚੀਜ਼ ਰੁਕਾਈ ਆ, ਉਸੇ ਜਗ੍ਹਾ ਤੇ ਪ੍ਰੋਗਰਾਮ ਰੱਖਿਆ ਸੀ ਜਨਰਲ ਹਰਬਖਸ਼ ਸਿੰਘ, ਜਿਨ੍ਹਾਂ ਦੀ ਦੇਣ ਸੀ ਮਾਝੇ ਦੀ ਧਰਤੀ ਜਿਹੜੀ ਆ, ਜਨਰਲ